ਹੂੰ
ਵੀ ਪੰਜਾਬ ਦੇ ਜਿਹੜੇ ਮੁੱਦੇ ਆ ਉਹਦਾ ਜਿਉਂ ਦੇ ਤਿਉਂ ਹੀ ਖੜੇ ਆ ਅੱਜ ਵੀ।
ਲੋਕ ਇਹ ਵੀ ਕਹਿ ਦਿੰਦੇ ਨੇ ਕਿ ਗਾਇਕ ਨੇ ਜਾਂ ਫਿਰ ਕਲਾਕਾਰ ਨੇ ਚੋਣਾਂ ਤਾਂ ਲੜ ਲੈਂਦੇ ਨੇ, ਜਿੱਤ ਵੀ ਜਾਂਦੇ ਨੇ, ਮੁੜ ਕੇ ਦਿਸਦੇ ਨਹੀਂ। ਮੁਹੰਮਦ ਸਦੀਕ ਵੀ ਲੜੇ, ਉਹਨਾਂ ਤੋਂ ਵੀ ਕਿਤੇ ਨਾ ਕਿਤੇ ਲੋਕ ਨਾਰਾਜ਼ ਹੋ ਜਾਂਦੇ ਨੇ।
ਨਹੀਂ, ਉਹ ਉਹ ਪੰਜਾਬ ਦੇ ਸੀਗੇ ਕਦੋਂ ਤੇ ਪੰਜਾਬ ਦੇ ਮੁੱਦਿਆਂ ਦੀ ਉਹਨਾਂ ਨੂੰ ਜਾਣਕਾਰੀ ਕਦੋਂ ਸੀ? ਤੇ ਜਿਹੜੀ ਪਾਰਟੀ ਵੱਲੋਂ ਸੀਟ ਜਿੱਤੇ ਸੀ ਉਹ ਪੰਜਾਬ ਦੇ ਮੁੱਦਿਆਂ ਤੇ ਕਦੋਂ ਸੁਹਿਰਦ ਰਹੀ ਹੈ?
ਕੀ ਮੌਜੂਦਾ ਸਰਕਾਰ ਦੀਆਂ ਨੀਤੀਆਂ ਤੋਂ ਤੁਸੀਂ ਖੁਸ਼ ਨਹੀਂ ਹੋ?
ਬਿਲਕੁਲ
ਕਿਉਂਕਿ ਹੁਣੀ ਤਾਜ਼ਾ-ਤਾਜ਼ਾ ਬਦਲਾਅ ਆਇਆ, ਲੋਕ ਕਹਿੰਦੇ ਸੀ ਸਰਕਾਰ ਬਦਲਣੀ ਹੈ।
ਨਹੀਂ, ਸਰਕਾਰ ਬਦਲਣ ਨਾਲ ਮਸਲੇ ਹੱਲ ਨਹੀਂ ਹੁੰਦੇ। ਜਦੋਂ ਤੱਕ ਨਿਜ਼ਾਮ ਨਹੀਂ ਬਦਲੇ ਜਾਣਗੇ, ਜਦੋਂ ਤੱਕ ਨੀਤਾਂ ਤੇ ਨੀਤੀਆਂ 'ਚ ਫਰਕ ਰਹੂਗਾ, ਕੁਝ ਨਹੀਂ ਹੋਣਾ।
ਹੂੰ ਹਾਕਮ ਸਿੰਘ ਜੀ, ਕੋਈ ਟੀਚਾ ਤਾਂ ਹੋਊਗਾ ਨਾ, ਕਿਸ ਟੀਚੇ ਨੂੰ ਲੈ ਕੇ ਚੱਲੇ ਹੋ?
ਜਿਹੜੀਆਂ ਗੱਲਾਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਸੁਣਦੇ ਸੀ ਉਹੀ ਅੱਜ ਲੀਡਰ ਕਰ ਰਹੇ ਹੈ। ਜਿਹੜੀ ਜਨਤਾ ਉਹ ਕੀੜੇ ਮਕੌੜੇ ਨਜ਼ਰ ਆਉਣ ਲੱਗ ਜਾਂਦੇ ਤੇ ਮੁੱਦਿਆਂ ਮੁੱਦਿਆਂ ਨੂੰ ਤਾਂ ਵਿਸਾਰ ਹੀ ਦਿੰਦੇ ਆ।
ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ ਸੰਗਰੂਰ ਲੋਕ ਸਭਾ ਹਲਕਾ, ਪਰ ਤੁਹਾਨੂੰ ਉਮੀਦ ਹੈ ਕਿ ਤੁਸੀਂ ਜਿੱਤ ਜਾਓਗੇ?
ਬਿਲਕੁਲ ਠੀਕ ਹੈ ਜੀ।
ਕਿਉਂਕਿ ਮੌਜੂਦਾ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਇੱਕ ਚੈਲੰਜਿੰਗ ਹੋ ਜਾਂਦਾ, ਬਹੁਤ ਵੱਡਾ ਚੈਲੰਜ ਹੋ ਸਕਦਾ ਹੈ ਤੁਹਾਡੇ ਲਈ।
ਬੜੀ ਖੁਸ਼ੀ ਨਾਲ ਤੇ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਵੀ ਜਿਹੜੀ ਸਰਕਾਰ ਹੈ ਉਹ ਵੀ ਸਾਡੇ ਅਜ਼ੀਜ਼ ਨੇ। ਮਾਨ ਸਾਹਿਬ ਮੇਰੇ ਅਜ਼ੀਜ਼ ਹੈ, ਅਸੀਂ ਇਕੱਠੇ ਕੰਮ ਕੀਤਾ, ਮੇਰੀ ਪਾਰਟੀ 'ਚ ਕੰਮ ਕਰਦੇ ਰਹੇ ਹੈ। ਇਹ ਇਸ਼ਕ ਨਹੀਂ ਆਸਾਨ, ਬਸ ਇਤਨਾ ਸਮਝ ਲੀਜੀਏ, ਇੱਕ ਆਗ ਕਾ ਦਰਿਆ ਹੈ ਔਰ ਡੂਬ ਕੇ ਜਾਣਾ ਹੈ।
ਹੂੰ ਸੋ ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ ਨੇ, ਹਰ ਕੋਈ ਚੋਣਾਂ ਨੂੰ ਲੈ ਕੇ ਪੱਬਾਂ ਭਾਰ ਹੋ ਚੁੱਕਿਆ, ਹਰੇਕ ਪਾਰਟੀ ਪੱਬਾਂ ਭਾਰ ਹੋ ਚੁੱਕੀ ਹੈ, ਪਰ ਇਸ ਦੇ ਨਾਲ ਹੀ ਬਹੁਤ ਸਾਰੇ ਅਜਿਹੇ ਉਮੀਦਵਾਰ ਨੇ ਜੋ ਫਿਲਹਾਲ ਕਿਸੇ ਪਾਰਟੀ ਨਾਲ ਤਾਂ ਨਜ਼ਰ ਨਹੀਂ ਆ ਰਹੇ, ਪਰ ਚੋਣਾਂ ਲੜਨ ਦਾ ਐਲਾਨ ਕਰ ਰਹੇ ਨੇ। ਇਸ ਵਿਚਕਾਰ ਪੰਜਾਬੀ ਗਾਇਕ ਹਾਕਮ ਸਿੰਘ ਬਖਤੜੀਵਾਲਾ ਸਾਡੇ ਨਾਲ ਜੁੜੇ ਨੇ। ਹਾਕਮ ਸਿੰਘ ਜੀ, ਸਵਾਗਤ ਹੈ।
ਬਹੁਤ ਬਹੁਤ ਮਿਹਰਬਾਨੀ ਪ੍ਰਵਿੰਦਰ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਚੋਣਾਂ ਲੜਨ ਦਾ ਫੈਸਲਾ ਕੀਤਾ, ਸੁਣਨ ਚ ਆ ਰਿਹਾ ਹੈ।
ਬਿਲਕੁਲ ਜੀ ਬਿਲਕੁਲ, ਗੁਰੂ ਦੀ ਕਿਰਪਾ ਨਾਲ ਸੋਚਦਾ ਪੰਜਾਹ ਸਾਲ ਜਿਵੇਂ ਸੱਭਿਆਚਾਰ ਦੀ ਸੇਵਾ ਕੀਤੀ ਆਪਣਿਆਂ ਗੀਤਾਂ ਤੇ ਗਾਇਕੀ ਨਾਲ, ਕਿਉਂ ਨਾ ਪੰਜਾਬ ਦਾ ਚੜ੍ਹਿਆ ਕਰਜ਼ ਚੋਂ ਥੋੜਾ ਬਹੁਤਾ ਅਦਾ ਕਰੀਏ ਲੋਕ ਸੇਵਾ ਕਰਕੇ।
ਹੂੰ ਹੂੰ
ਕੁਝ ਜੋ ਦਿਮਾਗ 'ਚ ਮੁੱਦੇ ਨੇ ਜਾਂ ਸੇਵਾ ਦੀ ਜਿਹੜੀ ਭਾਵਨਾ ਹੈ ਉਹਨੂੰ ਅੱਗੇ ਵਧਾਉਂਦੇ ਆ। ਸੰਗਰੂਰ ਲੋਕ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੋਕਾਂ ਦੇ ਚਰਨਾਂ 'ਚ ਉਤਰੇ ਆ, ਵੇਖਦੇ ਆ।
ਹੂੰ ਹਾਕਮ ਸਿੰਘ ਜੀ, ਕੋਈ ਟੀਚਾ ਤਾਂ ਹੋਊਗਾ ਨਾ, ਕਿਸ ਟੀਚੇ ਨੂੰ ਲੈ ਕੇ ਚੱਲੇ ਹੋ?
ਦੇਖੋ, ਟੀਚਾ ਤਾਂ ਪੰਜਾਬ ਦਾ ਆਪਾਂ ਪਿਛਲੀ ਪੌਣੀ ਸਦੀ ਤੋਂ ਦੇਖ ਰਹੇ ਹਾਂ। ਮੈਂ ਅੱਧੀ ਸਦੀ ਤੋਂ ਤਾਂ ਮੈਂ ਵੀ ਵਰਕ ਕੀਤਾ ਪੂਰੇ ਪੰਜਾਬ ਦੇ ਵਿੱਚ, ਭਾਵੇਂ ਕਿਸੇ ਹੋਰ ਖੇਤਰ ਦੇ ਵਿੱਚ ਵਿਚਰਿਆ, ਵੀ ਪੰਜਾਬ ਦੇ ਜਿਹੜੇ ਮੁੱਦੇ ਆ ਉਹਦਾ ਜਿਉਂ ਦੇ ਤਿਉਂ ਹੀ ਖੜੇ ਆ ਅੱਜ ਵੀ।
ਹੂੰ
ਜਿਹੜੀਆਂ ਗੱਲਾਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਸੁਣਦੇ ਸੀ ਉਹੀ ਅੱਜ ਲੀਡਰ ਕਰ ਰਹੇ ਹੈ। ਤੇ ਜਿਹੜਾ ਵੀ ਗੱਦੀ ਤੇ ਬਿਰਾਜਮਾਨ ਹੋ ਜਾਂਦਾ, ਮੁੜ ਕੇ ਉਹਨੂੰ ਜਿਹੜੀ ਜਨਤਾ ਉਹ ਕੀੜੇ ਮਕੌੜੇ ਨਜ਼ਰ ਆਉਣ ਲੱਗ ਜਾਂਦੇ ਤੇ ਮੁੱਦਿਆਂ ਮੁੱਦਿਆਂ ਨੂੰ ਤਾਂ ਵਿਸਾਰ ਹੀ ਦਿੰਦੇ ਆ।
ਸੋ ਸੋਚਦੇ ਹਾਂ ਵੀ ਰਲ ਮਿਲ ਕੇ ਕਿਉਂ ਨਾ ਲੋਕਾਂ ਦੇ ਵਿੱਚੋਂ ਉੱਠ ਕੇ, ਲੋਕਾਂ ਦੀ ਫੀਡਬੈਕ ਲੈ ਕੇ, ਲੋਕਾਂ ਨੂੰ ਆਪ ਲਾਮਬੰਦ ਕਰਕੇ ਇਹਨਾਂ ਦਾ ਨਿਵਾਰਨ ਆਪਣੇ ਆਪ ਕਰਨ ਦੀ ਕੋਸ਼ਿਸ਼ ਕਰੀਏ। ਪਬਲਿਕ ਦੇ ਪੁੱਤ ਹੈ, ਪਬਲਿਕ ਦੇ ਬੰਦੇ ਹੈ, ਇਸ ਤਰ੍ਹਾਂ ਦਾ ਕੋਈ ਨਜ਼ਰੀਆ ਜੀ।
ਜੀ ਹਾਕਮ ਸਿੰਘ ਜੀ, ਆਜ਼ਾਦ ਉਮੀਦਵਾਰ ਦੇ ਤੌਰ ਤੇ ਤੁਸੀਂ ਖੜਨ ਦਾ ਫੈਸਲਾ ਕੀਤਾ ਕਿ ਕਿਸੇ ਪਾਰਟੀ ਨਾਲ ਗੱਲਬਾਤ ਨਹੀਂ ਬਣੀ ਜਾਂ ਫਿਰ ਪਹੁੰਚ ਹੀ ਨਹੀਂ ਕੀਤੀ ਤੁਸੀਂ?
ਜੀ ਨਹੀਂ ਨਹੀਂ, ਮੈਂ ਬਿਲਕੁਲ ਪਹੁੰਚ ਨਹੀਂ ਕੀਤੀ ਜੀ ਕਿਸੇ ਨਾਲ ਵੀ। ਸਾਰੇ ਸਾਡੇ ਸਤਿਕਾਰਯੋਗ ਨੇ, ਜਿਉਂਦੇ ਵਸਦੇ ਰਹਿਣ।
ਹਾਂ,
ਪਰ ਮੈਂ ਤਾਂ ਬਲਕਿ ਅਪਰੋਚ ਕੀ ਕਰਨਾ ਸੀ, ਉਲਟਾ ਆਲਰੇਡੀ ਜਿਹੜੀ ਪਾਰਟੀ ਦੇ ਵਿੱਚ ਸੀ ਉਹਨੂੰ ਛੱਡ ਕੇ ਆਇਆ, ਪਿਛਲੇ ਦਿਨ ਹੀ ਅਸਤੀਫਾ ਦੇ ਕੇ ਆਇਆ।
ਠੀਕ ਹੈ, ਠੀਕ ਹੈ। ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ ਸੰਗਰੂਰ ਲੋਕ ਸਭਾ ਹਲਕਾ, ਪਰ ਤੁਹਾਨੂੰ ਉਮੀਦ ਹੈ ਕਿ ਤੁਸੀਂ ਜਿੱਤ ਜਾਓਗੇ?
ਬਿਲਕੁਲ ਠੀਕ ਹੈ ਜੀ।
ਕਿਉਂਕਿ ਮੌਜੂਦਾ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ, ਇੱਕ ਚੈਲੰਜਿੰਗ ਹੋ ਜਾਂਦਾ, ਬਹੁਤ ਵੱਡਾ ਚੈਲੰਜ ਹੋ ਸਕਦਾ ਹੈ ਤੁਹਾਡੇ ਲਈ।
ਦੇਖੋ, ये इश्क नहीं आसान, बस इतना समझ लीजिए, एक आग का दरिया है और डूब ਕੇ ਜਾਣਾ ਹੈ।
ਹੂੰ
ਕੰਮ ਕੋਈ ਵੀ ਸੁਖਾਲਾ ਨਹੀਂ ਪਰਮਿੰਦਰ ਜੀ ਹੁੰਦਾ ਸੰਸਾਰ ਦੇ ਵਿੱਚ।
ਜੀ
ਬਾਕੀ ਰਹੀ ਗੱਲ ਉਹ ਅਸੀਂ ਉਸੇ ਮਿੱਟੀ ਦੇ ਜੰਮ ਪਲ ਹੈ, ਮੈਂ ਸੰਗਰੂਰ ਦਾ ਹੀ ਹਾਂ, ਮੇਰਾ ਪਿੰਡ ਸੰਗਰੂਰ 'ਚ ਹੈ, ਮੇਰੇ ਭੈਣ ਭਰਾ ਨੇ।
ਹੂੰ
ਔਰ ਮੈਂ ਤੁਹਾਨੂੰ ਬੜੀ ਖੁਸ਼ੀ ਨਾਲ ਤੇ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਵੀ ਜਿਹੜੀ ਸਰਕਾਰ ਹੈ ਉਹ ਵੀ ਸਾਡੇ ਅਜ਼ੀਜ਼ ਨੇ।
ਹੂੰ
ਮਾਨ ਸਾਹਿਬ ਮੇਰੇ ਅਜ਼ੀਜ਼ ਹੈ, ਅਸੀਂ ਇਕੱਠੇ ਕੰਮ ਕੀਤਾ, ਮੇਰੀ ਪਾਰਟੀ 'ਚ ਕੰਮ ਕਰਦੇ ਰਹੇ ਹੈ।
ਹੂੰ
ਸੋ ਮੈਨੂੰ ਕੋਈ ਔਖਾ ਨਹੀਂ ਲੱਗਦਾ। ਆਪਣੇ ਭੈਣ ਭਰਾਵਾਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਕੀ ਚੀਜ਼ ਔਖਾ ਹੁੰਦੀ ਹੈ? ਜੇ ਆਮ ਆਦਮੀ ਪਾਰਟੀ ਰਾਈਜ਼ ਕਰ ਸਕਦੀ ਹੈ ਉੱਥੋਂ ਉੱਠ ਕੇ, ਤਾਂ ਹਾਕਮ ਬਖਤੜੀਵਾਲਾ ਕਿਉਂ ਨਹੀਂ?
ਪਰ ਫਿਰ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਕਿਉਂ ਨਹੀਂ ਟਰਾਈ ਕਰ ਸਕੇ?
ਦੇਖੋ, ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਉਹ ਬੜੇ ਖੂਬਸੂਰਤ ਮੁਕਾਮ ਤੇ ਨੇ ਇਸ ਤਰ੍ਹਾਂ, ਪਰ ਹੈ ਤਾਂ ਸਾਡੇ ਅਜ਼ੀਜ਼ ਹੈ ਨਾ, ਸਾਡੇ ਨਿੱਕੇ ਹੈ, ਸਾਡੇ ਛੋਟੇ ਭਰਾ ਹੈ।
ਹਾਂ, ਠੀਕ ਹੈ,
ਉਹਨਾਂ ਨੂੰ ਐਡਾ ਕੱਦ ਬੁੱਤ ਪੰਜਾਬ ਦਾ ਨਹੀਂ ਦਿਸਦਾ ਵੀ ਜਿਸ ਬੰਦੇ ਨੇ ਪੰਜਾਹ ਸਾਲ ਵਰਕ ਕੀਤਾ, ਇੱਕ ਲਾਈਫ ਲਾਈ ਹੈ ਸੱਭਿਆਚਾਰ ਦੇ ਲੇਖੇ, ਉਹਨਾਂ ਨੂੰ ਖੁਦ ਵੀ ਮਾੜਾ ਮੋਟਾ ਨਿਗਾਹ ਮਾਰਨੀ ਚਾਹੀਦੀ ਸੀ।
ਹਾਂ, ਠੀਕ ਹੈ।
ਤੇ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹਾਂ, ਕੋਈ ਗੱਲ ਨਹੀਂ, ਸਾਡੇ ਆਪਣੇ ਹੀ ਨੇ, ਕੋਈ ਦਿੱਕਤ ਨਹੀਂ, ਸਾਰੇ ਆਪਣੇ ਹੈ, ਬਗਾਨਾ ਕੋਈ ਵੀ ਹੈ ਨਹੀਂ।
ਅੱਛਾ, ਆਮ ਆਦਮੀ ਪਾਰਟ ਆਮ ਆਦਮੀ ਪਾਰਟੀ ਨੇ ਤੁਹਾਡੇ ਤੱਕ ਪਹੁੰਚ ਕੀਤੀ ਕਿਸੇ ਆਗੂ ਨੇ ਕਿ ਤੁਹਾਨੂੰ ਚੋਣ ਲੜਾ ਸਕਦੇ ਹੋ ਜਦੋਂ ਤੁਸੀਂ ਐਲਾਨ ਕੀਤਾ?
ਨਹੀਂ, ਮੇਰੇ ਨਾਲ ਇਸ ਤਰ੍ਹਾਂ ਦੀ ਕੋਈ ਅਜੇ ਪ੍ਰਵਿੰਦਰ ਜੀ ਗੱਲਬਾਤ ਨਹੀਂ ਚੱਲੀ। ਬਾਕੀ ਕੋਈ ਗੱਲ ਨਹੀਂ, ਆਪਸ਼ਨਾਂ ਖੁੱਲੀਆਂ ਨੇ ਸਾਰੀਆਂ, ਜਿੱਧਰੋਂ ਵੀ ਕੋਈ ਆਫਰ ਹੋਈ ਕੋਈ ਨਹੀਂ, ਦੇਖ ਲਾਂਗੇ, ਵਿਚਾਰ ਕਰ ਲਾਂਗੇ, ਤੁਹਾਡੀ ਰਾਏ ਲੈ ਲਾਂਗੇ, ਪਬਲਿਕ ਦੀ ਰਾਏ ਲੈ ਲਾਂਗੇ।
ਨਹੀਂ, ਠੀਕ ਹੈ। ਕਿਸੇ ਹੋਰ ਪਾਰਟੀ 'ਚ ਜਾਣ ਦਾ ਫੈਸਲਾ ਹੋ ਸਕਦਾ ਹੈ ਜੇਕਰ ਕੋਈ ਪਾਰਟੀ ਤੁਹਾਡੇ ਤੱਕ ਪਹੁੰਚ ਕਰਦੀ ਹੈ?
ਦੇਖੋ, ਸਭ ਵਕਤ ਦੇ ਗਰਭ 'ਚ ਹੈ, ਸਿਆਸਤ ਦੇ ਵਿੱਚ ਕੁਝ ਵੀ ਮੁਨਾਸਬ ਹੁੰਦਾ ਹੈ, ਠੀਕ ਹੈ ਨਾ ਜੀ?
ਹਾਂ ਜੀ। ਹਾਕਮ ਜੀ, ਬਹੁਤ ਲੋਕ ਲੋਕ ਇਹ ਵੀ ਕਹਿ ਦਿੰਦੇ ਨੇ ਕਿ ਗਾਇਕ ਨੇ ਜਾਂ ਫਿਰ ਕਲਾਕਾਰ ਨੇ ਚੋਣਾਂ ਤਾਂ ਲੜ ਲੈਂਦੇ ਨੇ, ਜਿੱਤ ਵੀ ਜਾਂਦੇ ਨੇ, ਮੁੜ ਕੇ ਦਿਸਦੇ ਨਹੀਂ।
ਉਹ ਵੀ ਹਾਂਜੀ।
ਗੁਰਦਾਸਪੁਰ ਦਾ ਤੁਹਾਨੂੰ ਸਭ ਤੋਂ ਸਭ ਨੂੰ ਪਤਾ ਹੈ ਕਿ ਸਨੀ ਦਿਓਲ ਜਿੱਤੇ, ਮੁੜ ਕੇ ਕਦੇ ਦਿਸੇ ਨਹੀਂ। ਮੁਹੰਮਦ ਸਦੀਕ ਵੀ ਲੜੇ, ਉਹਨਾਂ ਤੋਂ ਵੀ ਕਿਤੇ ਨਾ ਕਿਤੇ ਲੋਕ ਨਾਰਾਜ਼ ਹੋ ਜਾਂਦੇ ਨੇ।
ਨਹੀਂ, ਉਹ ਉਹ ਪੰਜਾਬ ਦੇ ਸੀਗੇ ਕਦੋਂ ਤੇ ਪੰਜਾਬ ਦੇ ਮੁੱਦਿਆਂ ਦੀ ਉਹਨਾਂ ਨੂੰ ਜਾਣਕਾਰੀ ਕਦੋਂ ਸੀ? ਤੇ ਜਿਹੜੀ ਪਾਰਟੀ ਵੱਲੋਂ ਸੀਟ ਜਿੱਤੇ ਸੀ ਉਹ ਪੰਜਾਬ ਦੇ ਮੁੱਦਿਆਂ ਤੇ ਕਦੋਂ ਸੁਹਿਰਦ ਰਹੀ ਹੈ?
ਹੂੰ
ਕਈ ਗੱਲਾਂ ਨੇ, ਕਈ ਪੱਖਾਂ ਤੋਂ ਦੇਖਣਾ ਤੇ ਘੋਖਣਾ ਪਊਗਾ ਤੁਹਾਨੂੰ, ਠੀਕ ਹੈ?
ਹੂੰ
ਅਸੀਂ ਤਾਂ ਪੂਰੇ ਪੰਜਾਬ ਦੇ ਵਿੱਚ ਵਰਕ ਕੀਤਾ ਪਿਛਲੀ ਅੱਧੀ ਸਦੀ ਤੋਂ ਮੈਂ ਤੇ ਦਲਜੀਤ ਜੀ ਨੇ।
ਜੀ
ਸੋ ਇਹਦੇ ਮੁੱਦਿਆਂ ਤੋਂ, ਇਹਦੇ ਰਗ ਰਗ ਤੋਂ, ਇਹਦੇ ਦੁੱਖਾਂ ਤਕਲੀਫਾਂ ਤੋਂ, ਇਹਦੀਆਂ ਖੁਸ਼ੀਆਂ ਤੋਂ ਅਸੀਂ ਮਾਣੀਆਂ ਨੇ, ਸਾਂਝੀਆਂ ਕੀਤੀਆਂ, ਸਭ ਜਾਣਦੇ ਹਾਂ।
ਜੀ।
ਤੇ ਬਾਕੀ ਪਬਲਿਕ ਨੂੰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਮੇਰੇ 'ਚ ਕੋਈ ਊਣਤਾਈ ਲੱਗੀ ਹੋਵੇ ਪਿਛਲੇ ਇੰਨੇ ਸਮੇਂ ਦੇ ਵਿੱਚ ਜਾਂ ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਲੱਗਦਾ ਹੋਵੇ ਵੀ ਬੰਦਾ ਅੱਖੋਂ ਪਰੋਖੇ ਹੋ ਸਕਦਾ, ਬੇਸ਼ੱਕ ਮੈਨੂੰ ਇਗਨੋਰ ਕਰ ਦੇਣ, ਮੈਂ ਖਿੜੇ ਮੱਥੇ ਪ੍ਰਵਾਨ ਕਰੂੰਗਾ, ਪਰ ਮੈਂ ਡਟੂੰਗਾ ਸੱਚ ਤੇ ਹੀ। ਤੇ ਇੱਕ ਜੰਗ ਹੈ, ਦੇਖੋ ਜੀ, ਇਹ ਤਾਂ ਲੜਨਾ ਹੀ ਪੈਣਾ, ਜੰਗ 'ਚ ਉਤਰੇ ਵਕਤ ਤੋਂ ਪਹਿਲਾਂ ਕੀ ਕਹਿ ਦਈਏ, ਸਮਾਂ ਆਉਣ ਦਿਓ, ਤੁਹਾਨੂੰ ਸਮਾਂ ਸਿੱਧ ਕਰੂਗਾ ਵੀ ਕੋਈ ਬੰਦਾ ਬੋਲਦਾ ਕਿ ਨਹੀਂ ਬੋਲਦਾ।
ਹੂੰ ਠੀਕ ਹੈ ਜੀ। ਹਾਂ, ਜੰਗ ਦੇ ਮੈਦਾਨ 'ਚ ਹਾਂ ਜੰਗ ਦੇ ਮੈਦਾਨ 'ਚ ਉਤਰਨ ਦਾ ਤੁਸੀਂ ਫੈਸਲਾ ਤਾਂ ਕਰ ਲਿਆ, ਕੀ ਮੌਜੂਦਾ ਸਰਕਾਰ ਦੀਆਂ ਨੀਤੀਆਂ ਤੋਂ ਤੁਸੀਂ ਖੁਸ਼ ਨਹੀਂ ਹੋ?
ਆਪਾਂ ਇਹ ਬਿਲਕੁਲ
ਕਿਉਂਕਿ ਹੁਣੀ ਤਾਜ਼ਾ-ਤਾਜ਼ਾ ਬਦਲਾਅ ਆਇਆ, ਲੋਕ ਕਹਿੰਦੇ ਸੀ ਸਰਕਾਰ ਬਦਲਣੀ ਹੈ।
ਬਿਲਕੁਲ ਠੀਕ ਹੈ। ਨਹੀਂ, ਸਰਕਾਰ ਬਦਲਣ ਨਾਲ ਮਸਲੇ ਹੱਲ ਨਹੀਂ ਹੁੰਦੇ। ਜਦੋਂ ਤੱਕ ਨਿਜ਼ਾਮ ਨਹੀਂ ਬਦਲੇ ਜਾਣਗੇ, ਜਦੋਂ ਤੱਕ ਨੀਤਾਂ ਤੇ ਨੀਤੀਆਂ 'ਚ ਫਰਕ ਰਹੂਗਾ, ਕੁਝ ਨਹੀਂ ਹੋਣਾ, ਚਾਹੇ ਕੋਈ ਵੀ ਹੈ ਕਿਸੇ ਵਿੱਚੋਂ।
ਹੂੰ ਹੂੰ
ਮੈਂ ਤਾਂ ਚਾਹੁੰਦਾ ਪੂਰੇ ਪੰਜਾਬ ਨੂੰ ਇਸ ਗੱਲ ਤੇ ਦੁਬਾਰਾ ਵਿਚਾਰ ਕਰਨਾ ਚਾਹੀਦਾ ਹੈ, ਆਪਣੇ ਬੱਚਿਆਂ ਚੋਂ, ਆਪਣੇ ਲਾਇਕ ਬੱਚਿਆਂ ਚੋਂ ਕੋਈ ਵੀ ਹੋਵੇ, ਉਹ ਕਿਸੇ ਪਾਰਟੀ ਜਾਂ ਕਿਸੇ ਹੋਰ ਗੱਲ ਵੱਲ ਨਹੀਂ ਜਾਣਾ ਚਾਹੀਦਾ, ਫਿਰਕਿਆਂ ਫੁਰਕਿਆਂ 'ਚ ਵੰਡਿਆ ਨਹੀਂ ਜਾਣਾ ਚਾਹੀਦਾ।
ਹੂੰ
ਜਿਹੜੇ ਯੋਗ ਲਾਇਕ ਬੱਚੇ ਹੈ ਉਹ ਆਪਣੀ ਪਬਲਿਕ 'ਚੋਂ ਆਪਣੇ ਨੁਮਾਇੰਦਾ ਨੁਮਾਇੰਦੇ ਪੈਦਾ ਕਰਨੇ ਪੈਣਗੇ, ਤਾਂ ਜਾ ਕੇ ਇਹਨਾਂ ਗੱਲਾਂ ਦਾ ਮੈਂ ਸਮਝਦਾ ਨਿਵਾਰਨ ਹੋਣਾ।
ਹੂੰ
ਪਰਵਿੰਦਰ ਜੀ, ਬਾਕੀ ਵੇਖਦੇ ਹਾਂ।
ਹਾਕਮ ਜੀ, ਜੇਕਰ ਜੇਕਰ ਤੁਸੀਂ ਜਿੱਤ ਜਾਂਦੇ ਹੋ, ਪਹਿਲੇ ਅਜਿਹੇ ਕਿਹੜੇ ਕੰਮ ਹੋਣਗੇ ਪ੍ਰਾਇੋਰਟੀ ਤੇ ਜਿਹੜੇ ਤੁਸੀਂ ਕਰਨਾ ਚਾਹੁੰਦੇ ਹੋਵੋਗੇ ਪੰਜਾਬ ਲਈ, ਜਿਹੜੇ ਨਹੀਂ ਹੋਏ?
ਪਹਿਲੀ ਤਾਂ ਗੱਲ ਹੈ ਵੀ ਜਵਾਨੀ ਤੇ ਕਿਸਾਨੀ ਆ ਜਿਹੜੀ, ਦੋਵੇਂ ਇਸ ਵੇਲੇ ਸਭ ਤੋਂ ਖਤਰੇ ਦੇ ਵਿੱਚ ਹੈ।
ਹੂੰ
ਪਹਿਲਾ ਜਿਹੜਾ ਮੁੱਦਾ ਕਿਸਾਨਾਂ ਦਾ ਮਸਲਾ ਸਭ ਤੋਂ ਪਹਿਲ ਦੇ ਆਧਾਰ ਤੇ ਹੱਲ ਹੋਣਾ ਚਾਹੀਦਾ ਹੈ।
ਹੂੰ
ਫਿਰ ਜਿਹੜੀ ਜਵਾਨੀ ਗਰਕ ਹੋ ਰਹੀ ਹੈ, ਜਿਹੜਾ ਨਸ਼ੇ ਦਾ ਕੋਹੜ ਪੰਜਾਬ ਨੂੰ ਲੱਗਿਆ, ਇਹਦੇ ਉੱਤੇ ਸਭ ਤੋਂ ਵੱਧ ਲੜਨ ਦੀ ਕੋਸ਼ਿਸ਼ ਕਰੂੰਗਾ।
ਹੂੰ
ਤੇ ਤੀਜਾ ਜਿਹੜਾ ਮੁੱਦਾ ਉਹ ਲੋਕਾਂ ਦੀ ਸਿਹਤ ਦਾ, ਵੀ ਮਹਿੰਗੀਆਂ ਇਸ ਵੇਲੇ ਜਿਹੜੀਆਂ ਡਾਕਟਰੀ ਸਹੂਲਤਾਂ ਨੇ ਉਹ ਕਿਸੇ ਵੀ ਢੰਗ ਨਾਲ ਅਫੋਰਡ ਨਹੀਂ ਕਰ ਰਹੀਆਂ, ਲੋਕ ਰੋਟੀ ਤੋਂ ਆਤਰ ਨੇ ਤੇ ਕਿਵੇਂ ਕਰਨ ਐਡੇ ਐਡੇ ਮਹਿੰਗੇ ਇਲਾਜ।
ਹੂੰ ਹਾਂ
ਉਹਨਾਂ ਬਾਰੇ ਮੈਂ ਇਹ ਤਿੰਨ ਚਾਰ ਮੁੱਦੇ ਜਿਹੜੇ, ਜਾਂ ਸਿੱਖਿਆ ਦਾ ਜਿਹੜਾ ਬਹੁਤ ਮਹਿੰਗਾ ਹੋ ਚੁੱਕਿਆ, ਪ੍ਰਾਈਵੇਟ ਹੈ ਜਿਹੜਾ, ਇਹਦੇ ਤੇ ਚਾਰ ਮੁੱਦੇ ਪਹਿਲ ਦੇ ਆਧਾਰ ਤੇ ਮੇਰੇ ਏਜੰਡੇ ਤੇ ਰਹਿਣਗੇ।
ਹੂੰ ਹਾਂ ਪਰ ਸਿੱਖਿਆ ਦੀ ਨੀਤੀ ਤੇ ਤਾਂ ਕੰਮ ਆਦਮੀ ਆਮ ਆਦਮੀ ਪਾਰਟੀ ਵੀ ਕਹਿ ਰਹੀ ਹੈ ਕਿ ਅਸੀਂ ਕਰ ਰਹੇ ਹਾਂ। ਕੀ ਹੋਇਆ ਨਹੀਂ ਉਸ ਤਰ੍ਹਾਂ ਦਾ ਕੰਮ ਜੋ ਤੁਸੀਂ ਕਹਿ ਰਹੇ ਹੋ?
ਤੇ ਪਬਲਿਕ ਦੱਸੂਗੀ ਜੀ ਤੁਹਾਨੂੰ, ਹੁਣ ਤਾਂ ਦਿਨ ਹੀ ਡੇਢ ਮਹੀਨਾ ਰਹਿ ਗਿਆ ਸਾਰਾ, ਕੰਮ ਕਿਹਨੇ ਕੀ ਕੀਤਾ ਹੋਇਆ ਤਾਂ ਪਬਲਿਕ ਆਪੇ ਹੀ ਨਿਤਾਰਾ ਕਰ ਦੂਗੀ, ਮੇਰੇ ਕੁਝ ਕਹਿਣ ਦੀ ਲੋੜ ਨਹੀਂ ਹੈ।
ਹਾਂ ਜੀ।
ਵਧੀਆ ਕਰ ਰਹੇ ਨੇ ਸਾਰੇ ਜੋ ਕਰ ਰਹੇ।
ਹਾਕਮ ਜੀ, ਬਹੁਤ ਸਾਰੇ ਇਹ ਇਹ ਵੀ ਕਹਿ ਦਿੰਦੇ ਨੇ ਕਿ ਆਜ਼ਾਦ ਉਮੀਦਵਾਰ ਨੇ ਜਿਹੜੇ ਉਹ ਵੋਟਾਂ 'ਚ ਖੜੇ ਤਾਂ ਹੋ ਜਾਂਦੇ ਨੇ ਪਰ ਪੈਸੇ ਲੈ ਕੇ ਬਹਿ ਜਾਂਦੇ ਨੇ। ਕੀ ਕੁਝ ਅਜਿਹਾ ਤਾਂ ਨਹੀਂ ਹੋਊਗਾ ਹਾਕਮ ਸਿੰਘ ਪੂਰੀ ਤਰ੍ਹਾਂ ਲੋਕਾਂ ਦੇ ਭਾਵਨਾਵਾਂ ਨੂੰ ਮੁੱਖ ਰੱਖ ਕੇ ਚੋਣ ਲੜਨਗੇ?
ਅੱਜ ਤੱਕ ਤਾਂ ਪਰਵਿੰਦਰ ਜੀ ਇਹ ਕਦੇ ਹੋਇਆ ਨਹੀਂ।
ਹੂੰ
ਮੈਂ ਤੁਸੀਂ ਮੇਰੇ ਅੰਕੜੇ ਕੱਢ ਲਓ ਜੀਵਨ ਦੇ, ਪੂਰੇ ਪੰਜਾਬ ਨੂੰ ਮੈਂ ਦਾਅਵੇ ਨਾਲ ਕਹਿ ਸਕਦਾ ਪੰਜਾਬ ਦਾ ਇੱਕੋ ਇੱਕ ਵਾਹਦ ਆਰਟਿਸਟ ਹੈ ਜਿਹਨੇ ਅੱਜ ਤੱਕ ਪੂਰੀ ਲਾਈਫ ਦੇ ਵਿੱਚ ਕਦੇ ਅੜ ਕੇ ਪੇਮੈਂਟ ਨਹੀਂ ਮੰਗੀ।
ਹੂੰ
ਤੁਸੀਂ ਬਾਰਾਂ ਹਜ਼ਾਰ ਸੱਤ ਸੌ ਪਿੰਡਾਂ 'ਚੋਂ ਪਤਾ ਕਰ ਸਕਦੇ ਹੋ।
ਠੀਕ ਹੈ,
ਮੈਂ ਕਦੇ ਪੈਸੇ ਪਿੱਛੇ ਲੱਗਿਆ ਨਹੀਂ, ਨਾ ਮੇਰੀ ਇਹ ਨੀਤ ਹੈ, ਨਾ ਮੇਰੀ ਇੱਦਾਂ ਦੀ ਨੀਤੀ ਹੈ ਤੇ ਨਾ ਮੇਰੀ ਇਹ ਸੋਚ ਹੈ। ਡਟ ਕੇ ਲੜਾਂਗੇ ਜੀ, ਪੰਜਾਬ ਵਾਸਤੇ ਖੜੇ ਹਾਂ, ਪੰਜਾਬ ਵਾਸਤੇ ਖੜਾਂਗੇ ਤੇ ਪੰਜਾਬ ਲਈ ਲੜਾਂਗੇ।
ਠੀਕ ਹੈ
ਪੈਸੇ ਪੂਸੇ ਇਸ ਗੱਲ 'ਤੇ ਕੋਈ ਮਾਨਾ ਨਹੀਂ ਰੱਖਦੇ, ਠੀਕ ਹੈ।
ਜੀ।
ਅਸੀਂ ਤਾਂ ਗਰੀਬਾਂ ਦੇ ਬੱਚੇ ਹਾਂ, ਧਰਤੀ ਨਾਲ ਜੁੜੇ ਹੋਏ ਲੋਕ ਹੈ, ਲੋਕਾਂ ਨੂੰ ਲਾਮਬੰਦ ਕਰਕੇ ਲੋਕਾਂ ਦੀ ਕਚਹਿਰੀ 'ਚ ਉਤਰੇ, ਲੋਕ ਹੀ ਫੈਸਲਾ ਕਰਨਗੇ ਕਿ ਉਹ ਕੀ ਚਾਹੁੰਦੇ ਹੈ।
ਅੱਛਾ, ਭਗਵੰਤ ਮਾਨ ਕਿਹੋ ਜਿਹੇ ਲੱਗਦੇ ਨੇ? ਮੈਂ ਤੁਹਾਨੂੰ ਬਤੌਰ ਆਰਟਿਸਟ ਪੁੱਛ ਰਿਹਾ ਕਿਉਂਕਿ ਉਹ ਵੀ ਇੱਕ ਆਰਟਿਸਟ ਰਹੇ ਨੇ। ਬਤੌਰ ਆਰਟਿਸਟ ਤੁਹਾਨੂੰ ਕਿਹੋ ਜਿਹੇ ਲੱਗਦੇ ਨੇ? ਕਿ ਲੋਕ ਕਹਿ ਦਿੰਦੇ ਨੇ ਕਿ ਉਹ ਇਮਾਨਦਾਰ ਮੁੱਖ ਮੰਤਰੀ ਹੈ, ਕਿ ਵਾਕਈ ਇਮਾਨਦਾਰ ਹੈ ਤੁਹਾਡੇ ਮੁਤਾਬਿਕ?
ਨਹੀਂ, ਬਹੁਤ ਪਿਆਰਾ ਇਨਸਾਨ ਆ, ਬਹੁਤ ਵਧੀਆ ਸੋਚ ਦਾ ਮਾਲਕ ਹੈ, ਪਰ ਕੀ ਕਰੀਏ ਜਦੋਂ ਅਹ ਕੁੰਡੇ ਲਟਕ ਜਾਂਦੇ ਸਿਰਾਂ ਤੇ, ਕਿਸੇ ਦੇ ਅਧੀਨ ਹੋ ਕੇ ਕੰਮ ਕਰਦੇ ਆ, ਫਿਰ ਮਜਬੂਰੀਆਂ ਹੋ ਜਾਂਦੀਆਂ ਬਹੁਤ ਸਾਰੀਆਂ, ਨਹੀਂ ਕੀਤਾ ਜਾ ਸਕਦਾ ਜੋ ਮਨ ਦੇ ਵਲਵਲੇ ਹੁੰਦੇ ਆ।
ਹਾਂ ਹਾਂ
ਇਸੇ ਗੱਲ ਕਰਕੇ ਮੈਂ ਵੀ ਆਜ਼ਾਦ ਦੇ ਤੌਰ ਤੇ ਸੁਣਿਆ ਵੀ ਅਸੀਂ ਆਪਣੀ ਲੜਾਈ ਆਪ ਲੜੀਏ, ਆਪਾਂ ਖੁੱਲ੍ਹ ਕੇ ਵਿਚਰੀਏ, ਜੋ ਸਾਡੀ ਸੋਚ ਹੈ ਉਹਦੇ ਤੇ ਵਰਕ ਕਰੀਏ। ਬਹੁਤ ਵਧੀਆ, ਬਹੁਤ ਕਮਾਲ।
ਠੀਕ ਹੈ,
ਮੈਂ ਜਿੱਥੋਂ ਤੱਕ ਨਿੱਜੀ ਤੌਰ ਤੇ ਜਾਣਦਾ, ਉਹ ਕਾਲਜ ਲਾਈਫ ਤੋਂ ਲੈ ਕੇ ਇਸ ਲਾਈਨ ਦੇ ਵਿੱਚ ਜਦੋਂ ਐਂਟਰੀ ਕੀਤੀ ਕਲਾਕਾਰਾਂ ਦੀ ਲਾਈਨ ਦੇ ਵਿੱਚ, ਮੇਰੇ ਨਾਲ ਉਹਨਾਂ ਨੇ ਕੰਮ ਕੀਤਾ। ਬਹੁਤ ਸਿਆਣਾ, ਬੜਾ ਲਾਇਕ ਮੁੰਡਾ ਉਹ, ਇਹ ਮੰਨਣਾ ਪਊਗਾ ਤੇ ਕਹਿਣਾ ਵੀ ਪਊਗਾ, ਉਹਦੇ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ।
ਠੀਕ ਹੈ ਜੀ।
ਪਰ ਹੁਣ ਪਾਰਟੀਆਂ ਦੇ ਵਿੱਚ ਤੁਹਾਨੂੰ ਪਤਾ ਹੈ, ਜਦੋਂ ਉਹਨਾਂ ਦੇ ਸਿਰ ਤੇ ਬੌਸ ਬੈਠੇ ਨੇ, ਜੋ ਕਹਿਣਗੇ ਉਹੀ ਕਰਨਾ ਪੈਂਦਾ, ਬਹੁਤ ਸਾਰੀਆਂ ਮਜਬੂਰੀਆਂ ਹੋ ਜਾਂਦੀਆਂ ਨੇ।
ਹੂੰ
ਬਸ ਤੇ ਮੈਨੂੰ ਬਹੁਤ ਵੱਡੀ ਉਮੀਦ ਹੈ ਵੀ ਉਹ ਬਹੁਤ ਵਧੀਆ ਕਰ ਸਕਦੇ ਜੇ ਉਹਦੀ ਸੋਚ ਦੇ ਮੁਤਾਬਕ ਚੱਲਣ ਦਿੱਤਾ ਜਾਵੇ।
ਠੀਕ ਹੈ। ਹਾਕਮ ਜੀ, ਅਸੀਂ ਕਾਮਨਾ ਕਰਦੇ ਹਾਂ ਤੁਸੀਂ ਚੋਣਾਂ ਲੜੋ ਤੇ ਚੋਣਾਂ ਦੇ ਵਿੱਚ ਜਿੱਤੋਂ ਵੀ, ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਦੀ ਪਹਿਚਾਣ ਕਰਦੇ ਹੋਏ ਉਹਨਾਂ ਨੂੰ ਤੁਸੀਂ ਸ਼ਰਧਾ ਦੇ ਫੁੱਲ ਨੇ ਜਿਹੜੇ ਉਹ ਭੇਟ ਕਰਦੇ ਰਹੋ ਤਾਂ ਜੋ ਉਹਨਾਂ ਦੀਆਂ ਮੰਗਾਂ ਨੇ ਉਹ ਪੂਰੀਆਂ ਕਰਦੀਆਂ ਰਹੋ। ਧੰਨਵਾਦ ਜੀ।
ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਮੈਂ ਸਿਰਫ ਇਹ ਨਹੀਂ ਕਹੂੰਗਾ ਵੀ ਤੁਸੀਂ ਕਾਮਨਾ ਕਰੋ, ਤੁਸੀਂ ਸਾਨੂੰ ਸੁਝਾਅ ਵੀ ਦਿੰਦੇ ਰਹਿਣਾ, ਅਸੀਂ ਕਿਤੋਂ ਡੋਲਦੇ ਨਜ਼ਰ ਆਈਏ, ਸਾਨੂੰ ਕੰਨ ਤੋਂ ਫੜ ਕੇ ਤੁਸੀਂ ਕਹਿਣਾ ਵੀ ਹੈ ਵੀ ਇਹ ਗੱਲ ਗਲਤ ਹੈ।
ਜੀ ਠੀਕ ਹੈ, ਸੂਝਵਾਨ ਹੋ ਤੁਸੀਂ, ਸੂਝਵਾਨ ਹੋ ਤੁਸੀਂ, ਚੰਗੇ ਆਰਟਿਸਟ ਹੋ
ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਜੀ।
ਸਮੁੱਚੇ ਤੁਹਾਡੇ ਦਰਸ਼ਕਾਂ ਦਾ ਧੰਨਵਾਦ, ਤਹਿ ਦਿਲੋਂ ਸ਼ੁਕਰੀਆ। ਗੱਲਬਾਤ ਚੱਲਦੀ ਰਹੇ ਇਸੇ ਤਰ੍ਹਾਂ। ਬਹੁਤ ਬਹੁਤ ਸ਼ੁਕਰੀਆ।
ਜੀ, ਧੰਨਵਾਦ।